2014-15 ਵਿੱਚ ਜ਼ਮੀਨ ਖਰੀਦੀ, ਇੰਤਕਾਲ ਵੀ ਹੋਇਆ, ਤਕਸੀਮ ਵੀ ਹੋਈ, ਮੇਰੇ ਨਾਮ ਤੇ ਲਿਮਟ ਬਣਾ ਲਈ, ਸਭ ਕੁਝ ਮੇਰੇ ਨਾਮ ਤੇ, ਪਰ ਵੇਚਣ ਵਾਲੇ ਦੇ ਭਰਾ ਕਹਿੰਦੇ ਨੇ ਕਿ ਉਸ ਨੇ ਸਾਂਝੇ ਖਾਤੇ ਵਿੱਚੋਂ ਜ਼ਮੀਨ ਇਕੱਲਾ ਹੀ ਵੇਚ ਗਿਆ। ਇਹਨਾਂ ਬੰਦਿਆਂ ਨੇ ਸਾਂਝੇ ਨੰਬਰਾਂ ਤੇ ਹੁਣ ਕੇਸ ਪਾ ਦਿੱਤਾ, ਇਹ ਜ਼ਮੀਨ ਰੋਡ ਵਿੱਚ ਆ ਗਈ। ਇਸ ਦਾ ਕੀ ਹੱਲ ਹੋ ਸਕਦਾ?
ਹਾਂ, ਜ਼ਮੀਨ ਰੋਡ 'ਚ ਆ ਗਈ, ਜ਼ਮੀਨ ਦੇ ਸਪੋਜ਼ ਕਰੋ ਅਸੀਂ ਜ਼ਮੀਨ ਵੰਡ ਰੱਖੀ ਹੈ, ਪਰ ਰੋਡ ਵਾਲੇ ਪੈਸੇ ਸਾਰਿਆਂ ਨੂੰ ਮਿਲਣਗੇ ਜੀ।
ਠੀਕ ਹੈ ਜੀ। ਅੱਛਾ ਜੀ।
ਸਪੋਜ਼ ਕਰੋ ਕਬਜ਼ਾ ਮੇਰਾ ਸੀ, ਵੰਡ 'ਚ ਮੈਨੂੰ ਆਈ ਹੋਈ ਸੀ, ਪੈਸੇ ਸਾਰਿਆਂ ਨੂੰ ਮਿਲਣਗੇ।
ਹਾਂਜੀ ਹਾਂਜੀ,
ਜਿਹੜੀ ਰਹਿੰਦੀ ਜ਼ਮੀਨ ਹੈ ਅਸੀਂ ਉਹ 'ਚੋਂ ਤਕਸੀਮ ਕਰਾ ਕੇ ਆਪਦੀ ਜ਼ਮੀਨ ਪੂਰੀ ਕਰਾ ਸਕਦੇ ਹਾਂ।
ਹਾਂਜੀ, ਠੀਕ ਆ, ਠੀਕ ਆ।
ਸਪੋਜ਼ ਕਰੋ ਇੱਕ ਕਿੱਲਾ ਮੇਰੇ ਕਬਜ਼ੇ 'ਚ ਸੀ, ਸੜਕ 'ਚੋਂ ਸਾਰੇ ਦਾ ਸਾਰਾ ਕਿੱਲਾ ਆ ਗਿਆ ਸਪੋਜ਼ ਕਰੋ ਜੀ।
ਹਾਂ ਜੀ, ਠੀਕ ਆ।
ਜਦੋਂ ਕਿੱਲਾ ਆ ਗਿਆ, ਪੈਸੇ ਤਾਂ ਮੈਨੂੰ ਮਿਲਣੇ ਚਾਹੀਦੇ ਸੀ ਵੈਸੇ ਕਬਜ਼ੇ ਮੁਤਾਬਕ, ਕਿਉਂਕਿ ਜੇ ਤਾਂ ਅਸੀਂ ਪੱਕੀ ਤਕਸੀਮ ਕਰਾਈ ਹੋਈ ਹੁੰਦੀ, ਅੱਡ ਅੱਡ ਮਾਲਕ ਬਣੇ ਹੋਏ ਹੁੰਦੇ, ਫਿਰ ਤਾਂ ਮੈਨੂੰ ਇਕੱਲੇ ਨੂੰ ਪੈਸੇ ਮਿਲਦੇ ਜੀ।
ਹਾਂ, ਜਦੋਂ ਮੇਰੇ ਠੀਕ ਆ, ਠੀਕ ਆ,
ਪਰੰਤੂ ਹੁਣ ਜਿੰਨੇ ਬੰਦੇ ਉਹ 'ਚ ਮਾਲਕ ਨੇ, 4 ਨੇ, 8 ਨੇ, 10 ਨੇ, ਸਾਰਿਆਂ ਨੂੰ ਪੈਸੇ ਮਿਲਣਗੇ ਜੀ।
ਜਿੰਨੇ, ਠੀਕ ਆ,
ਉਹ ਜਦੋਂ ਇੱਕ ਕਿੱਲਾ ਟੋਟਲ ਜ਼ਮੀਨ ਚੋਂ ਘਟ ਗਿਆ ਜੀ, ਉਹ ਸਾਰਿਆਂ ਨੂੰ ਉਹ ਟੋਟਲ ਜ਼ਮੀਨ ਦੇ ਜਦੋਂ ਪੈਸੇ ਲੈ ਲਏ, ਉਹਨਾਂ ਨੂੰ ਜ਼ਮੀਨ ਵੀ ਉਨੀ ਉਨੀ ਘੱਟ ਸਾਰਿਆਂ ਨੂੰ ਮਿਲਣੀ ਹੈ ਜੀ।
ਹਾਂਜੀ, ਹਾਂ, ਹਾਂਜੀ,
ਉਹ ਤਕਸੀਮ ਕਰਾ ਕੇ ਹੀ ਆਪਦਾ ਹੱਕ ਪੂਰਾ ਕਰਾ ਸਕਦਾ ਬੰਦਾ ਜੀ।
ਠੀਕ ਆ, ਠੀਕ। ਪ੍ਰਾਪਰਟੀ ਦਾ ਇੰਤਕਾਲ ਨਹੀਂ ਹੋਇਆ, ਉਸ ਪ੍ਰਾਪਰਟੀ ਦਾ ਮਾਲਕ ਮਰ ਚੁੱਕਾ, ਉਸ ਪ੍ਰਾਪਰਟੀ ਦੀ ਵਸੀਅਤ ਉਸਦੇ ਬੇਟੇ ਦੇ ਨਾਮ ਤੇ ਚੜ੍ਹ ਗਈ, ਹੁਣ ਪ੍ਰਾਪਰਟੀ ਦਾ ਇੰਤਕਾਲ ਹੋ ਸਕਦਾ ਜਾਂ ਨਹੀਂ? ਇਹ ਬਾਈ ਨੇ USA ਤੋਂ ਕਮੈਂਟ ਕਰਿਆ ਜੀ।
ਹੋ ਸਕਦਾ ਜੀ।
ਠੀਕ ਹੈ ਜੀ,
ਜਿਹੜੀ ਰਜਿਸਟਰੀ ਹੈ ਨਾ, ਰਜਿਸਟਰੀ ਦਾ ਬੈਲਟ ਹੈ, ਜਿਹੜਾ ਰਜਿਸਟਰਡ ਵਾਕਿਆ ਉਹਦਾ ਇੰਤਕਾਲ ਹੋਣਾ ਹੀ ਹੋਣਾ ਜੀ।
ਠੀਕ ਹੈ ਜੀ,
ਜੇ ਬੰਦਾ ਮਰ ਗਿਆ, ਗਾਹਾਂ ਵਾਰਸਾਂ ਨੂੰ ਜ਼ਮੀਨ ਚੜ੍ਹ ਗਈ, ਤਾਂ ਵੀ ਇੰਤਕਾਲ ਹੋਊਗਾ। ਰਜਿਸਟਰਡ ਵਾਕਿਆ ਨੂੰ ਆਪਾਂ ਇੰਤਕਾਲ ਤੋਂ ਬਗੈਰ ਰਹਿ ਨਹੀਂ ਸਕਦਾ।
ਠੀਕ ਆ ਜੀ। ਕਰਮਾ ਜੋੜ ਕੇ ਮਿਣਤੀ ਕਿਵੇਂ ਕਰ ਸਕਦੇ ਹਾਂ ਅਸੀਂ?
ਕਰਮਾ ਜਾਣੀ ਕਿ ਹੁਣ ਸਪੋਜ਼ ਕਰੋ ਜਿੱਥੇ ਪੱਥਰ ਹੈ ਜੀ, ਪੱਥਰ ਤੋਂ ਲੈ ਕੇ ਗਾਹਾਂ ਮੇਰਾ 10 ਕਿੱਲੇ ਅੱਗੇ ਖੇਤ ਹੈ ਜੀ, 10 ਕਿੱਲਿਆਂ ਦੀ 40 ਵਾਲੀ ਵਾਹੀ ਹੈ ਜੀ, ਉਹਦੇ 40 ਦੇ 220 ਫੁੱਟ ਦੇ ਕੀ ਵਾਹੀ ਦੇ ਹਿਸਾਬ ਨਾਲ ਆਪਾਂ 10 ਕਿੱਲਿਆਂ ਦੀ ਬਣਾ ਲਾਂਗੇ ਜੀ, 2200 ਫੁੱਟ ਹੋ ਗਈ ਜੀ।
ਹੂੰ ਹੂੰ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
2200 ਫੁੱਟ ਮਿਣ ਕੇ ਆਪਾਂ ਉਹ ਤੋਂ ਬਾਅਦ ਆਪਣਾ ਖੇਤ ਆ ਜੂਗਾ ਜੀ, ਉਸ ਵਾਹੀ ਦੇ ਜਦੋਂ ਆਪਾਂ ਚੱਲਾਂਗੇ ਸਿੱਧਾ ਜੀ।
ਠੀਕ ਹੈ ਜੀ। ਜ਼ਮੀਨ ਖਰੀਦੀ ਦੀ ਗਿਰਦਾਵਰੀ ਕਿਵੇਂ ਨਾਮ ਹੋ ਸਕਦੀ ਹੈ ਜੇਕਰ ਵੇਚਣ ਵਾਲਾ ਬਾਅਦ ਵਿੱਚ ਸਹਿਮਤ ਨਾ ਹੋਵੇ?
ਨਹੀਂ, ਜਿਹੜੇ ਬੰਦੇ ਨੇ ਜਦੋਂ ਜ਼ਮੀਨ ਵੇਚਤੀ, ਹੁਣ ਤਾਂ ਹਿੱਸੇ 'ਚ ਰਜਿਸਟਰੀਆਂ ਹੁੰਦੀਆਂ ਨਾ ਜੀ।
ਠੀਕ ਹੈ ਜੀ,
ਪਹਿਲਾਂ ਮਖਸੂਸ ਨੰਬਰਾਂ ਦੀ ਰਜਿਸਟਰੀਆਂ ਹੁੰਦੀਆਂ ਸੀ, ਉਦੋਂ ਗਿਰਦੌਰੀ ਦੀ ਦਿੱਕਤ ਆਉਂਦੀ ਸੀ।
ਹਾਂਜੀ, ਠੀਕ,
ਹੁਣ ਤਾਂ ਜਦੋਂ ਹਿੱਸੇ 'ਚ ਰਜਿਸਟਰੀ ਕਰਾਈ, ਜਿੰਨਾ ਹਿੱਸਾ ਉਹਦਾ ਘਟ ਗਿਆ ਬੰਦੇ ਦਾ, ਨਵਾਂ ਹਿੱਸੇਦਾਰ ਉੱਥੇ ਆ ਗਿਆ ਜੀ। ਹੁਣ ਤਾਂ ਗਿਰਦੌਰੀ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ ਇੰਨਾ ਜੀ।
ਠੀਕ ਆ, ਠੀਕ ਹੈ ਸਰ। ਜੋ ਰਸਤੇ ਗੂਗਲ ਮੈਪ ਤੇ ਦਿਸਦੇ ਨੇ, ਕੀ ਉਹ ਸਹੀ ਤੇ ਪੱਕੇ ਸਰਕਾਰੀ ਹੁੰਦੇ ਨੇ ਜਾਂ ਨਹੀਂ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਜੀ। ਜਿਹੜੇ ਗੂਗਲ ਮੈਪ ਤੇ ਦਿਖਦੇ ਨੇ, ਕਈ ਰਸਤੇ ਅਸੀਂ ਘਰੇਲੂ ਛੱਡੇ ਹੋਏ ਹੁੰਦੇ ਨੇ ਜੀ।
ਅੱਛਾ ਜੀ, ਠੀਕ ਹੈ ਜੀ,
ਕੋਈ ਜ਼ਰੂਰੀ ਥੋੜ੍ਹਾ ਵੀ ਉਹ ਰਸਤੇ ਜਾਣੀ ਕਿ ਪੱਕੇ ਨੇ। ਜਿਹੜੇ ਕਾਗਜ਼ਾਂ 'ਚ ਲੱਗੇ ਹੋਏ ਨੇ ਉਹ ਪੱਕੇ ਰਸਤੇ ਨੇ, ਜਿਹੜੇ ਘਰੇਲੂ ਛੱਡੇ ਹੋਏ ਨੇ ਉਹ ਤਾਂ ਕੱਚੇ ਨੇ ਨਾ ਜੀ।
ਹੂੰ, ਠੀਕ ਹੈ ਸਰ, ਠੀਕ ਹੈ ਜੀ,
ਗੂਗਲ ਮੈਪ 'ਚ ਤਾਂ ਉਹ ਵੀ ਸ਼ੋਅ ਹੋਣਗੇ ਜਿਹੜੇ ਕੱਚੇ ਰਸਤੇ ਨੇ।
ਠੀਕ ਹੈ ਜੀ, ਤੇ
ਜਿਹੜਾ 4 ਸਾਲ ਹੈ ਨਾ ਜੀ, ਇਹ ਪਹਿਲਾਂ 4 ਸਾਲਾਂ ਬਾਅਦ ਬਣਦਾ ਸੀ, ਇਸ ਕਰਕੇ ਇਹਦਾ ਨਾਮ 4 ਸਾਲਾਂ ਹੀ ਚੱਲਿਆ ਆ ਰਿਹਾ।
ਹੂੰ, ਠੀਕ ਹੈ ਜੀ,
ਪਰੰਤੂ ਹੁਣ ਇਹ ਬਹੁਤ ਚਿਰ ਤੋਂ, ਕਾਫੀ ਟਾਈਮ ਤੋਂ 5 ਸਾਲਾਂ ਬਾਅਦ jamanbandi ਬਣਦੀ ਹੈ ਜੀ। 4 ਸਾਲਾਂ ਬਾਅਦ ਨਹੀਂ ਬਣਦੀ, ਹੁਣ ਇਹ 5 ਸਾਲਾਂ ਕਾ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜਾਣੀ ਕਿ 5 ਸਾਲਾਂ 'ਚ ਜਿੰਨੇ ਵੀ ਇੰਤਕਾਲ ਹੁੰਦੇ ਨੇ, ਸਪੋਜ਼ ਕਰੋ ਹੁਣ ਆਪਾਂ ਨੇ ਜ਼ਮੀਨ ਖਰੀਦੀ ਹੈ, ਇਸੇ ਸਾਲ jamanbandi ਬਣਨੀ ਹੈ ਆਪਣਾ, ਇਸੇ ਸਾਲ ਜਾਣੀ ਕਿ jamanbandi ਚ ਜਾਗਰੀ ਜਿਹੜੀ ਬਣਨੀ ਉਹ ਚ 9 ਆ ਜਾਊਗਾ ਜੀ।
ਹਾਂਜੀ, ਹਾਂਜੀ ਹਾਂ, ਠੀਕ ਹੈ ਜੀ।
ਕਈਆਂ ਨੂੰ ਜਾਣੀ ਕਿ 4 ਸਾਲ ਹੋ ਗਏ jamanbandi ਤੋਂ ਬਣਨ ਦੀ ਡੇਟ ਤੋਂ ਲੈ ਕੇ ਅਗਲੇ 5 ਸਾਲਾਂ ਤੱਕ ਦੇ ਜਿੰਨੇ ਇੰਤਕਾਲ ਉਹਨਾਂ ਦਾ ਸਾਰਾ ਨਾਮਲ ਹੋ ਕੇ jamanbandi ਅਗਲੇ 5 ਸਾਲਾਂ ਬਾਅਦ ਤਿਆਰ ਹੁੰਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ। ਮਤਲਬ ਓਨਾ ਟਾਈਮ ਉਹੀ ਰਹਿੰਦਾ।
ਹਾਂਜੀ, ਪੁਰਾਣਾ ਦਰਾਜ ਰਹੂਗਾ।
ਠੀਕ ਹੈ ਸਰ। ਜ਼ਮੀਨ ਖਰੀਦਣ ਵੇਲੇ ਕਿਵੇਂ ਪਤਾ ਚੱਲਦਾ ਕਿ ਉਸ ਜ਼ਮੀਨ 'ਤੇ ਕੋਈ ਕੇਸ ਚੱਲਦਾ ਜਾਂ ਕੋਈ ਸਟੇਅ ਹੋਈ ਆ ਜਾਂ ਕੋਈ ਹੋਰ ਕੇਸ ਆ ਜੀ?
ਹਾਂ, ਉਹ ਜਾਣੀ ਕਿ ਪਟਵਾਰੀ ਲਈ ਵੀ ਦਰਜ ਕਰਾਉਂਦਾ ਜੇ ਬੰਦੇ ਨੇ ਕਿਸੇ ਨੇ ਕੋਈ ਸਟੇ ਲਿਆਂਦੀ ਹੈ ਨਾ ਜੀ, ਪਟਵਾਰੀ ਦੇ ਰਿਕਾਰਡ 'ਚ ਐਂਟਰੀ ਹੁੰਦੀ ਹੈ ਜੀ, ਰਪਟ ਪੈਂਦੀ ਹੈ ਜੀ ਬਕਾਇਦਾ।
ਹਾਂਜੀ। ਅੱਛਾ, ਉੱਥੇ
ਹਾਂ, ਰਪਟ ਪੈ ਕੇ ਉਹਦਾ ਨੋਟ ਦਿੱਤਾ ਜਾਂਦਾ ਜੀ jamanbandi 'ਚ।
ਠੀਕ ਹੈ, ਠੀਕ ਹੈ,
ਜਦੋਂ ਆਪਾਂ ਨਕਲ ਲੈਂਦੇ ਉਹਦੇ ਵਿੱਚ ਸਾਰਾ ਕੁਝ ਅੰਦਰਾਜ ਦਰਜ ਹੁੰਦਾ ਜੀ।
ਠੀਕ ਹੈ ਸਰ। ਫਿਰ ਉਹ ਇਹਦੇ ਵਿੱਚ ਸਰ ਇਹ ਵੀ ਹੈ, ਜਦੋਂ ਮੰਨ ਲਓ ਕਿਸੇ ਜ਼ਮੀਨ 'ਤੇ ਸਟੇਅ ਹੋ ਗਈ, ਉਹ ਪਟਵਾਰੀ ਕੋਲ ਆਪਾਂ ਦਰਜ ਕਰਾਵਾਂਗੇ, ਫਿਰ ਉਹ ਉਸ ਤੋਂ ਬਾਅਦ ਫਿਰ ਆਪਾਂ ਜਦੋਂ ਫੈਸਲਾ ਹੋ ਗਿਆ ਉਹ ਵੀ ਕਾਪੀ ਉਹਨਾਂ ਕੋਲ ਜਾਊ।
ਹਾਂਜੀ ਹਾਂਜੀ, ਹਾਂ, ਉਹ ਵੀ ਕਾਪੀ ਜਾਊਗੀ, ਫਿਰ ਇਹ ਸਟੇ ਖਤਮ ਹੋਊਗੀ ਨਾ ਜੀ।
ਠੀਕ ਹੈ ਜੀ।
ਜਦੋਂ ਮਾਨਯੋਗ ਅਦਾਲਤ ਨੇ ਕੋਈ ਫੈਸਲਾ ਕਰਤਾ, ਉਹਨਾਂ ਦਾ ਆਪਸ 'ਚ ਕੰਪਰੋਮਾਈਜ਼ ਹੋ ਗਿਆ ਜਾਂ ਕੋਰਟ ਨੇ ਕੋਈ ਫੈਸਲਾ ਕਰਤਾ, ਤਾਂ ਉਹ ਸਟੇ ਖਤਮ ਹੋ ਜਾਊਗੀ ਜੀ।
ਕੁਛ ਵੀ ਲਾ ਲਓ। ਹਾਂਜੀ ਜੀ,
ਉਹ ਜਦੋਂ ਫੈਸਲਾ ਲਿਆ ਕੇ ਦੇਣਗੇ, ਉਹ ਫੈਸਲੇ ਦੇ ਮੁਤਾਬਕ ਉਹ ਸਟੇ ਪਿਛਲੀ ਖਤਮ ਹੋ ਜਾਊਗੀ।
ਹਾਂਜੀ ਹਾਂ, ਠੀਕ ਹੈ ਸਰ। ਇੱਕ ਬਾਇਆ ਕੀ ਹੁੰਦਾ ਹੈ, ਇਸ ਦਾ ਮਤਲਬ?
ਬਾਇਆ ਜਾਣੀ ਕਿ ਵੇਚਣ ਵਾਲਾ ਜੀ, ਬਾਇਆ ਸ਼ਬਦ ਹੈ ਜਿਹੜਾ ਜ਼ਮੀਨ ਬਾਇ ਕਰਦਾ ਜਦੋਂ ਕੋਈ ਬੰਦਾ, ਉਹਨੂੰ ਬਾਇਆ ਕਿਹਾ ਜਾਂਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ।
ਜਿਹੜੇ ਗਾਹਾਂ ਬਾਇਆ ਤੋਂ ਬਾਅਦ ਨੌ ਆਉਂਦੇ ਨੇ ਉਹ ਮੁਸ਼ਤਰੀ ਹੁੰਦੇ ਨੇ ਜੀ, ਉਹ ਖਰੀਦਦਾਰ ਹੁੰਦੇ ਨੇ ਜੀ।
ਹਾਂਜੀ, ਉਹ ਖਰੀਦਦਾਰ ਹੁੰਦੇ ਨੇ।
ਹਾਂ, ਬਾਇਆ ਵੇਚਣ ਵਾਲਾ ਜੀ, ਮੁਸ਼ਤਰੀ ਖਰੀਦਦਾਰ ਜੀ।
ਠੀਕ ਹੈ ਜੀ। ਡਰੋਨ ਨਾਲ ਕੀਤੀ ਮਿਣਤੀ ਸਹੀ ਹੁੰਦੀ ਹੈ ਜਾਂ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਫਰਕ ਰਹਿ ਜਾਂਦਾ?
ਡਰੋਨ ਵਾਲੀ ਮਿੰਤੀ ਤਾਂ ਨਹੀਂ ਹੁੰਦੀ ਹੈ ਡਰੋਨ ਨਾਲ ਜੀ, ਸੈਟਲਾਈਟ ਮਸ਼ੀਨਾਂ ਨਾਲ ਹੀ ਮਿੰਤੀ ਹੁੰਦੀ ਹੈ।
ਅੱਛਾ ਜੀ,
ਡਰੋਨ ਨਾਲ ਤਾਂ ਉੱਪਰੋਂ ਸਾਰਾ ਨਕਸ਼ਾ ਜ਼ਾਹਰ ਕਰਨਾ ਵੀ ਕਿੱਥੇ ਕੀ ਚੀਜ਼ ਹੈ ਡਰੋਨ ਰਾਹੀਂ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂ,
ਕੰਢੀ ਖੇਤਰ ਦੀ ਪਹਾੜੀ ਜ਼ਮੀਨ ਦੀ ਨਿਸ਼ਾਨਦੇਹੀ ਕਿਵੇਂ ਹੁੰਦੀ ਆ?
ਤਕੋਨਾ ਬਣਾ ਕੇ ਹੁੰਦੀ ਹੈ ਜੀ ਇਹ।
ਅੱਛਾ ਜੀ,
ਹਾਂ, ਤਕੋਨਾ 'ਚ ਹੁੰਦਾ ਰਕਬਾ, ਉੱਥੇ ਤਕੋਨੀ ਮਿੰਤੀ ਹੁੰਦੀ ਹੈ ਜੀ ਉੱਥੇ।
ਠੀਕ ਹੈ ਜੀ। ਖੂਹ ਵਾਲਾ ਰਕਬਾ ਜਿਹੜੇ ਕਿੱਲੇ ਵਿੱਚ ਹੁੰਦਾ ਹੈ ਉਸ ਕਿੱਲੇ ਦਾ ਰਕਬਾ ਘੱਟ ਹੁੰਦਾ ਹੈ ਜਾਂ 36 40 ਦਾ ਪੂਰਾ ਹੁੰਦਾ ਹੈ ਜਾਂ ਖੂਹ ਵਾਲਾ ਰਕਬਾ ਕਿਤੇ ਅਲੱਗ ਹੁੰਦਾ?
ਹਾਂ, ਜਿਹੜਾ ਖੂਹ ਹੈ, ਜਿਸ ਕਿੱਲੇ ਵਿੱਚ ਖੂਹ ਹੈ ਨਾ, ਸਪੋਜ਼ ਕਰੋ 10 ਮਰਲੇ ਜਾਂ 15 ਮਰਲੇ ਦਾ ਜਾਂ 20 ਮਰਲੇ ਦਾ ਜਾਂ ਇੱਕ ਕਨਾਲ 2 ਮਰਲੇ ਦਾ ਖੂਹ ਹੈ, ਉਹ ਉਹਨਾਂ ਰਕਬਾ ਉਸ ਕਿੱਲੇ 'ਚੋਂ ਘੱਟ ਹੋਊਗਾ ਜੀ, ਉਹਨੂੰ ਵੱਖਰਾ ਨੰਬਰ ਦਿੱਤਾ ਜਾਂਦਾ ਖੂਹ ਨੂੰ।
ਹਾਂਜੀ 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 ਹਾਂਜੀ। ਖੂਹ ਨੂੰ।
ਖੂਹ ਹੈ ਜਿਹੜਾ ਜਿਸ ਕਿੱਲੇ ਵਿੱਚ ਦਿੱਤਾ ਜਾਂਦਾ ਹੈ, ਮਰਬੇ 'ਚ 25 ਨੰਬਰ ਹੁੰਦੇ ਜੀ।
ਹਾਂ ਹਾਂਜੀ,
ਖੂਹ ਨੂੰ 26ਵਾਂ ਨੰਬਰ ਦਿੱਤਾ ਜਾਂਦਾ, ਜੇ ਮਰਬੇ 'ਚ 2 ਨੇ ਤਾਂ ਇੱਕ ਨੂੰ 26, ਇੱਕ ਨੂੰ 27, ਜੇ 3 ਨੇ ਤਾਂ ਅਗਾਂਹ 28 ਨੰਬਰ ਵੀ ਆ ਜਾਂਦਾ ਹੈ।
ਠੀਕ ਆ। 28 ਦਿੱਤਾ ਜਾਊਗਾ।
ਹਾਂਜੀ ਹਾਂ,
ਠੀਕ ਹੈ ਜੀ,
ਉਹਦਾ ਰਕਬਾ ਵੀ ਵੱਖਰਾ ਹੁੰਦਾ ਜੀ, ਜਿੰਨਾ ਕਿੱਲੇ 'ਚੋਂ ਘੱਟ ਹੁੰਦਾ ਓਨਾ ਰਕਬਾ ਉਹ ਖੂਹ ਦਾ ਹੁੰਦਾ ਤਕਰੀਬਨ।
ਠੀਕ ਹੈ ਜੀ। ਤੇ ਪੰਜ ਭੈਣ ਭਰਾ ਹੋਣ ਪਰ ਵਸੀਅਤ ਦੋ ਭਰਾਵਾਂ ਦੇ ਨਾਮ 'ਤੇ ਹੋਵੇ, ਕੀ ਇੰਤਕਾਲ ਦੋ ਬੰਦਿਆਂ 'ਤੇ ਹੀ ਨਾਮ ਕਰਵਾਇਆ ਜਾ ਸਕਦਾ ਜਾਂ ਨਹੀਂ?
ਹਾਂ, ਜੇ ਸਪੋਜ਼ ਕਰੋ ਭਰਾ ਉਹ 4-5 ਨੇ ਜੀ, 4-5 ਭੈਣ ਭਰਾ ਨੇ ਜੀ, ਪਰੰਤੂ ਵਸੀਅਤ 2 ਜਣਿਆਂ ਦੇ ਨਾਂ ਹੋਈ ਹੈ, ਕੁਰਸੀ ਨਾਮੇ 'ਚ ਪਟਵਾਰੀ ਨੂੰ ਨੰਬਰਦਾਰ ਤੋਂ ਤਸਦੀਕ ਕਰਕੇ ਸਾਰੇ ਹੀ ਵਾਰਸ ਦਿਖਾਉਣੇ ਪੈਂਦੇ ਨੇ, 5 ਦੇ 5 ਦਿਖਾਉਣੇ ਪੈਣਗੇ, ਪਰੰਤੂ ਇੰਤਕਾਲ ਵਸੀਅਤ ਦੇ ਮੁਤਾਬਕ ਚਾੜਿਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਹੂੰ ਹੂੰ, ਠੀਕ ਹੈ ਜੀ।
ਜੇ ਉਹਨਾਂ ਭਾਵੇਂ ਕਿਸੇ ਨੂੰ ਇਤਰਾਜ਼ ਹੈ ਦੂਏ ਬੰਦਿਆਂ ਨੂੰ, ਤਾਂ ਉਹ ਮੁਤਨਾਜ਼ਾ ਹੋ ਕੇ ਇੰਤਕਾਲ ਐਸਡੀਐਮ ਸਾਹਿਬ ਦੇ ਵਗ ਜਾਂਦਾ, ਗਾਹਾਂ ਉਹ ਧਿਰਾਂ ਨੂੰ ਸੁਣ ਕੇ ਫਿਰ ਉਹਦੇ ਹਿਸਾਬ ਨਾਲ ਫੈਸਲਾ ਕਰ ਦਿੰਦੇ ਨੇ।
ਹੂੰ ਹੂੰ, ਠੀਕ ਹੈ ਜੀ।
ਤਕਸੀਮ ਦੇ ਕੇਸ ਵਿੱਚ ਕੋਈ ਧਿਰ ਬਾਹਰ ਹੋਵੇ, ਉਸ ਦਾ ਐਡਰੈਸ ਪਤਾ ਨਹੀਂ, ਉਸ ਨੂੰ ਸੰਮਣ ਕਿਵੇਂ ਭੇਜ ਸਕਦੇ ਹਾਂ?
ਨਹੀਂ, ਜੇ ਬੰਦਾ ਕੋਈ ਬਾਹਰ ਰਹਿੰਦਾ ਹੈ, ਦੱਸਦਾ ਕਿਸੇ ਬੰਦੇ ਨੇ ਬਾਹਰ ਰਹਿੰਦਾ ਹੈ, ਤਾਂ ਉਹਦਾ ਵਾਰਸ ਰਹਿੰਦਾ ਹੋਊਗਾ ਕੋਈ, ਵਾਰਸਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ, ਜਾਂ ਫਿਰ ਉਸ ਤੋਂ ਬਾਅਦ ਮਨੈਦੀ ਕਰਾਈ ਜਾਂਦੀ ਹੈ ਪਿੰਡ 'ਚ, ਜ਼ਮੀਨ 'ਤੇ ਚਸਪਾ ਕੀਤਾ ਜਾਂਦਾ ਜਿਹੜਾ ਮਨੈਦੀ ਵਾਲਾ ਕਾਗਜ਼ ਹੁੰਦਾ।
ਹਾਂਜੀ, ਇਤਲਾਹ ਦਿੱਤੀ ਜਾ ਸਕਦੀ ਹੈ। ਠੀਕ ਹੈ ਜੀ। ਹਾਂਜੀ ਹਾਂ,
ਅੱਛਾ, ਜਾਂ ਫਿਰ ਉਸ ਤੋਂ ਬਾਅਦ ਅਖਬਾਰ 'ਚ ਵੀ ਕਢਾਇਆ ਜਾਂਦਾ ਨਹੀਂ ਸਕਦਾ।
ਠੀਕ ਆ। 1950 ਦੇ ਲਗਭਗ ਜ਼ਮੀਨ ਗਹਿਣੇ ਪਈ ਹੈ ਸਾਡੇ ਪੜਦਾਦਾ ਦੇ ਟਾਈਮ 'ਤੇ, ਹੁਣ ਕਬਜ਼ਾ ਵੀ ਸਾਡਾ ਹੈ, ਉਸ ਦਾ ਕੋਈ ਰਿਕਾਰਡ ਨਹੀਂ। ਉਸ ਜ਼ਮੀਨ ਨੂੰ ਫੱਕ ਕਿਵੇਂ ਕਰਵਾ ਸਕਦੇ ਹਾਂ? ਉਸ ਦਾ ਰਿਕਾਰਡ ਲੈਣਾ ਤਾਂ ਕਿੱਥੋਂ ਮਿਲੇਗਾ? ਇਹ ਆਪਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕਮੈਂਟ ਕਰੇ ਬਾਈ ਨੇ।
ਨਹੀਂ, ਬੰਦੇ ਨੇ 1950 'ਚ ਜ਼ਮੀਨ ਗਹਿਣੇ ਕਰੀ ਸੀ।
ਹਾਂਜੀ।
ਅੱਛਾ, ਉਹ ਬੰਦਾ ਹੁਣ ਫੱਕ ਕਰਾਉਣਾ ਚਾਹੁੰਦਾ ਹੈ।
ਹਾਂਜੀ ਹਾਂ,
ਹਾਂ, ਇਹ ਪਤਾ ਕੀ ਹੈ ਜੀ, ਜੇ ਤਾਂ ਉਹਨਾਂ ਨੇ ਬੰਦੇ ਨੇ ਪੈਸੇ ਦੇ ਕੇ ਰਸੀਦ ਲਈ ਹੋਈ ਹੈ ਜੀ, ਫਿਰ ਤਾਂ ਉਹ ਰਸੀਦ ਦਿਖਾ ਕੇ ਤੇ ਗਵਾਹਾਂ ਦੀ, ਜੇ ਗਵਾਹ ਉੱਥੇ ਪਟਵਾਰੀ ਲਵੇ ਹਾਜ਼ਰ ਹੁੰਦੇ ਨੇ ਵੀ ਹਾਂ ਸਾਡੇ ਸਾਹਮਣੇ ਪੈਸੇ ਦਿੱਤੇ ਨੇ, ਫਿਰ ਤਾਂ ਉਹ ਰਸੀਦ 'ਤੇ ਵੀ ਇੰਤਕਾਲ ਹੋ ਸਕਦਾ ਫੱਕ ਦਾ ਜੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਠੀਕ ਹੈ ਜੀ।
ਜੇ ਉਹ ਬੰਦਾ ਸਹਿਮਤ ਨਹੀਂ ਹੈਗਾ, ਸਾਈਨ ਅਸੀਂ ਕਿਤੇ ਕਰਾਏ ਨਹੀਂ ਹੈਗੇ, ਫਿਰ ਅਸੀਂ ਮਾਨਯੋਗ ਅਦਾਲਤ SDM ਸਾਹਿਬ ਦੀ ਕੋਰਟ 'ਚ ਵੀ ਕੇਸ ਪਾ ਕੇ ਕਰਾ ਸਕਦੇ ਹਾਂ ਜੀ।
ਹਾਂਜੀ ਹਾਂ,
ਉੱਥੇ ਉਹਦੇ ਜਿਹੜੇ ਬੰਦੇ ਲਵੇ ਜ਼ਮੀਨ ਗਹਿਣੇ ਸੀ, ਉਹਦੇ ਨਾਂ 'ਤੇ ਉਹਨਾਂ ਨੂੰ ਸੰਮਣ ਸੁੰਮਣ ਬੁਲਾ ਕੇ ਇਤਲਾਹ ਕਰਾ ਕੇ, ਜਾਣੀ ਕਿ ਜੇ ਉਹ ਉੱਥੇ ਮੰਨਦਾ ਠੀਕ ਹੈ, ਜੇ ਨਹੀਂ ਮੰਨਦਾ ਤਾਂ ਉਹਦੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਾ ਕੇ ਉਹਦਾ ਨਾਂ ਦਾ ਅਕਾਊਂਟ ਖੁਲ੍ਹਾਇਆ ਜਾਊਗਾ ਜੀ।
ਠੀਕ ਹੈ ਜੀ। ਹਾਂਜੀ ਹਾਂ। ਹੂੰ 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 ਠੀਕ, ਠੀਕ ਹੈ ਜੀ।
ਉਹਦੇ ਜਿੰਨੇ ਪੈਸਿਆਂ 'ਚ ਗਹਿਣੇ ਤੀ ਓਨੇ ਪੈਸੇ ਜਮ੍ਹਾਂ ਕਰਵਾ ਕੇ ਉਹ ਤੋਂ ਬਾਅਦ ਰਸੀਦ ਦੇ ਦੇਣਗੇ, ਆਰਡਰ ਦੇ ਦੇਣਗੇ ਮਾਨਯੋਗ SDM ਸਾਹਿਬ, ਉਹ ਫਿਰ ਉਹਨਾਂ ਦੇ ਆਰਡਰ ਦੇ ਮੁਤਾਬਕ ਕੋਈ ਫੱਕ ਹੋ ਜਾਂਦੀ ਹੈ।
ਠੀਕ, ਠੀਕ ਹੈ ਜੀ। ਫੱਕ ਹੋ ਸਕਦੀ ਹੈ। ਇੱਕ ਖਸਰਾ ਗਿਰਦਾਵਰੀ ਰਜਿਸਟਰ ਬਾਰੇ ਦੱਸੋ, ਕੀ ਹੁੰਦਾ ਜੀ ਇਹ ਖਸਰਾ ਗਿਰਦਾਵਰੀ?
ਖਾਸਰਾ ਗਿਰਦਾਵਰੀ, ਇਹ 'ਚ ਖਸਰਾ ਨੰਬਰ ਪਾਏ ਹੋਏ ਹੁੰਦੇ ਨੇ ਜੀ।
ਠੀਕ ਹੈ ਸਰ।
ਸਪੋਜ਼ ਕਰੋ 25 ਨੰਬਰ ਹੁੰਦੇ ਨੇ ਇੱਕ ਮੁਰੱਬੇ 'ਚ, 25 ਨੰਬਰ ਪਾਏ ਹੋਏ ਹੁੰਦੇ ਨੇ।
ਹਾਂ ਹਾਂਜੀ ਹਾਂ,
ਉਹ ਨੰਬਰ ਦਾ ਮੌਕੇ 'ਤੇ ਜਾ ਕੇ ਦੇਖਿਆ ਜਾਂਦਾ ਵੀ ਕਿਹਦਾ ਇਹਨੂੰ ਕਾਸ਼ਤ ਕੌਣ ਕਰਦਾ।
ਠੀਕ ਹੈ ਜੀ।
ਪਟਵਾਰੀ ਮੌਕੇ 'ਤੇ ਜਾਂਦਾ, ਮੌਕੇ 'ਤੇ ਜਾ ਕੇ ਦੇਖਦਾ ਵੀ ਕਾਸ਼ਤ ਕੌਣ ਕਰਦਾ, ਉਹਦਾ ਨਾਂ ਅਤੇ ਉਹ 'ਚ ਫਸਲ ਕੀ ਬੀਜੀ ਹੋਈ ਹੈ, ਉਹ ਸਾਰਾ ਅੰਦਰਾਜ ਹੁੰਦਾ ਉਹਦੇ ਵਿੱਚ।
ਹੂੰ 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 ਹੂੰ। ਠੀਕ ਹੈ ਜੀ। ਠੀਕ ਆ।
ਸਾਉਣੀ ਅਤੇ ਹਾੜੀ ਦੀਆਂ ਫਸਲਾਂ ਦਾ ਅੰਦਰਾਜ ਸਾਰਾ ਗਿਰਦਾਵਰੀ ਦੇ ਵਿੱਚ ਦਰਜ ਹੁੰਦਾ।
ਠੀਕ ਆ। ਠੀਕ ਹੈ ਜੀ। ਗਿਰਦਾਵਰੀ ਦੇ ਵਿੱਚ ਸਾਂਝੀ ਖੇਵਟ ਵਿੱਚੋਂ ਪਿਛਲੀ ਜ਼ਮੀਨ ਨੂੰ ਰਸਤਾ ਕਿਵੇਂ ਲੱਗ ਸਕਦਾ ਜੀ?
ਹਾਂਜੀ, ਸਾਂਝੀ ਖੇਵਟ 'ਚੋਂ ਆਪਾਂ ਤਕਸੀਮ ਦੇ ਰਾਹੀਂ ਰਸਤਾ ਲੱਗੂਗਾ ਜੀ। ਜਦੋਂ ਆਪਾਂ ਤਕਸੀਮ ਦਾ ਕੇਸ ਪਾਵਾਂਗੇ, ਨਕਸ਼ੇ ਆੜੇ ਦੇ ਵਿੱਚ ਰਸਤੇ ਲਾਏ ਜਾਣਗੇ ਜੀ ਸਾਰਿਆਂ ਨੂੰ।
ਠੀਕ ਹੈ। ਠੀਕ ਹੈ ਸਰ। ਖਾਨਗੀ ਤਬਾਦਲਾ ਹੋ ਸਕਦਾ ਹੈ ਤੇ ਇਸ 'ਤੇ ਖਰਚ ਕਿੰਨਾ ਕੁ ਆ ਜਾਂਦਾ ਜੀ?
ਹਾਂ, ਜਿਹੜਾ ਖਾਨਗੀ ਤਬਾਦਲਾ ਜੀ, ਖਾਨਗੀ ਤਬਾਦਲੇ ਦਾ ਇੰਤਕਾਲ ਹੋ ਸਕਦਾ ਪੇਂਡੂ ਜ਼ਮੀਨ ਦਾ, ਸ਼ਹਿਰੀ ਜ਼ਮੀਨ ਦਾ ਖਾਨਗੀ ਤਬਾਦਲਾ ਨਹੀਂ ਹੁੰਦਾ ਹੈ।
ਠੀਕ ਹੈ ਸਰ। ਅੱਛਾ, ਇਹ ਵੀ ਫਰਕ ਹੈਗਾ ਜੀ।
ਹਾਂਜੀ ਹਾਂਜੀ, ਜਿਹੜੀ ਸ਼ਹਿਰੀ ਜ਼ਮੀਨ ਆ ਉਹਦਾ ਰਜਿਸਟਰਡ ਤਬਾਦਲਾ ਹੋ ਸਕਦਾ, ਖਾਨਗੀ ਤਬਾਦਲਾ ਨਹੀਂ ਹੁੰਦਾ।
ਜੀ। ਅੱਛਾ, ਖਾਨਗੀ ਨਹੀਂ ਹੁੰਦਾ ਉਹਦਾ।
ਖਾਨਗੀ ਪੇਂਡੂ ਜ਼ਮੀਨ ਦਾ ਹੋਊਗਾ ਜੀ।
ਠੀਕ ਹੈ ਜੀ। ਤੇ ਇੱਕ ਕਸਟੋਡੀਅਨ ਜ਼ਮੀਨ ਕਿਹੜੀ ਜ਼ਮੀਨ ਹੁੰਦੀ ਹੈ ਤੇ ਇਸ ਨੂੰ ਕਿਵੇਂ ਖਰੀਦ ਸਕਦੇ ਹਾਂ? ਗੁਰਦਾਸਪੁਰ ਡਿਸਟ੍ਰਿਕਟ ਤੋਂ ਜੀ।
ਕਸਟੋਡੀਅਨ ਜ਼ਮੀਨ ਉਹੀ ਮੁਸਲਮਾਨਾਂ ਵਾਲੀ ਜ਼ਮੀਨ ਆ ਗਈ ਜੀ ਇਹ।
ਅੱਛਾ ਜੀ।
ਵੀ ਇੱਕ ਵਕਫ ਬੋਰਡ ਦੇ ਹੁੰਦੇ, ਇੱਕ ਕਸਟੋਡੀਅਨ ਦੇ ਨਾਂ ਹੁੰਦੀ ਹੈ ਜੀ।
ਹਾਂ ਜੀ ਹਾਂ। ਹਾਂਜੀ ਹਾਂ।
ਕਸਟੋਡੀਅਨ ਵਾਲੀ ਜ਼ਮੀਨ ਵੀ ਅਲਾਟ ਹੋ ਸਕਦੀ ਹੈ ਜੀ, ਖਰੀਦੀ ਨਹੀਂ ਜਾ ਸਕਦੀ ਜੀ।
ਅੱਛਾ ਜੀ, ਠੀਕ ਆ।
ਅਲਾਟ ਵੀ ਮੁਸਲਮਾਨ ਜਿਹੜੇ ਉਧਰੋਂ ਪਾਕਿਸਤਾਨ ਚੋਂ ਆਏ ਨੇ ਜ਼ਮੀਨਾਂ ਛੱਡ ਕੇ, ਉਹਨਾਂ ਨੂੰ ਅਲਾਟ ਹੁੰਦੀ ਸੀ ਜੀ।
ਅੱਛਾ, ਉਹਨਾਂ ਨੂੰ ਹੀ ਹੋਊਗੀ ਕੋਈ, ਮਤਲਬ ਜਿਵੇਂ ਆਪਣੇ ਪੰਜਾਬੀ ਭਾਈਚਾਰਾ।
ਹਾਂਜੀ ਹਾਂ, ਜਿਹੜੇ ਹੁਣ ਉਧਰੋਂ ਆਏ ਹੋਏ ਨੇ ਪਾਕਿਸਤਾਨ ਚੋਂ ਜੀ, ਉਹਨਾਂ ਨੂੰ ਅਲਾਟ ਹੋਈਆਂ ਹੋਈਆਂ ਨੇ ਜ਼ਮੀਨਾਂ ਜੀ।
ਹਾਂਜੀ ਹਾਂ, ਠੀਕ ਆ। ਕੋਈ ਇਹ ਆਪਣਾ ਬੰਦਾ ਇਹਨੂੰ ਖਰੀਦਣਾ ਚਾਹੁੰਦਾ ਹੋਵੇ?
ਨਹੀਂ, ਜਿਹੜੇ ਬੰਦੇ ਨੂੰ ਅਲਾਟ ਹੋ ਗਈ ਉਹ ਗਾਹਾਂ ਵੇਚ ਸਕਦਾ।
ਅੱਛਾ, ਉਹ ਗਾਹਾਂ ਸੇਲ ਹੋ ਸਕਦਾ ਉਹਨੂੰ।
ਹਾਂ, ਗਾਹਾਂ ਸੇਲ ਹੋ ਸਕਦਾ, ਪਰੰਤੂ ਆਪਾਂ ਨਹੀਂ ਖਰੀਦ ਸਕਦੇ ਉਹਨੂੰ।
ਅੱਛਾ, ਡਾਇਰੈਕਟ ਆਪਾਂ ਨੂੰ ਨਹੀਂ ਮਤਲਬ ਲਿਆ ਉਹ ਕਰ ਸਕਦੇ।
ਹਾਂ,
ਪੰਜਾਬ ਵਿੱਚ ਤਿੰਨ ਪ੍ਰਕਾਰ ਦੀ ਕਿੱਲੇਬੰਦੀ ਹੁੰਦੀ ਹੈ, ਕਿਤੇ 4 ਵਿੱਘੇ ਦਾ, ਕਿਤੇ 4.75 ਦਾ, ਕਿਤੇ 6 ਦਾ। ਇਹ ਏਰੀਆ ਹਿਸਾਬ ਹੁੰਦਾ ਜਾਂ ਕੋਈ?
ਇਹ ਏਰੀਏ ਦੇ ਵੱਖਰੇ ਵੱਖਰੇ ਹਿਸਾਬ ਨੇ ਜੀ। ਜਿਸ ਤਰ੍ਹਾਂ ਹੁਣ ਕਈ ਤਹਿਸੀਲਾਂ 'ਚ ਤਾਂ ਹੈ ਹੀ ਮਰਬਾਬੰਦੀ ਹੈ ਸਾਰੇ ਪਿੰਡਾਂ 'ਚ ਹੀ, ਉੱਥੇ ਮਰਬਾਬੰਦੀ ਮੁਤਾਬਕ ਹੈ।
ਠੀਕ ਠੀਕ ਹੈ ਜੀ,
ਕਈ ਪੁਰਾਣੇ ਵਿੱਘੇ ਚੱਲੇ ਆ ਰਹੇ ਨੇ, ਕਈ ਪੱਕੇ ਵਿੱਘਿਆਂ 'ਚ ਹੈ ਜੀ। ਇਹ ਤਾਂ ਜਾਣੀ ਕਿ ਹਰੇਕ ਪਿੰਡ ਦਾ ਵੱਖਰਾ ਵੱਖਰਾ ਕੋਈ ਹਿਸਾਬ ਕਿਤਾਬ ਹੈ ਜੀ।
ਠੀਕ ਹੈ ਜੀ,
ਇਹ ਪਹਿਲੇ ਜਿਹੜੇ ਚੱਲੇ ਆ ਰਹੇ ਨੇ ਰਿਕਾਰਡ ਉਹੀ ਰਹਿੰਦਾ, ਹੁਣ ਇਹ ਰਿਕਾਰਡ ਚੇਂਜ ਨਹੀਂ ਹੁੰਦਾ ਜੀ ਕੋਈ।
ਠੀਕ ਹੈ ਜੀ, ਠੀਕ ਹੈ ਸਰ। ਮੈਂ ਇਹ ਮੋਬਾਈਲ ਦੇ ਵਿੱਚ ਵੀ ਤੁਸੀਂ ਦੇਖ ਹੀ ਰਹੇ ਹੋ ਤੇ ਆਹ ਸਾਡੇ ਲਵੇ ਲੈਪਟਾਪ ਆ, ਇੱਥੇ ਪਹਿਲਾਂ ਅਸੀਂ ਟਾਈਪ ਕਰਕੇ ਅਸੀਂ ਹੋਰ ਸਵਾਲ ਲੈ ਕੇ ਆਏ ਤੇ ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਊਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।